ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਤੀਜੇ ਵਲੋਗ 'ਚ ਤੇ ਸ਼ਾਹੀ ਇਸ਼ਨਾਨ ਦੇ ਆਖਰੀ ਵਲੋਗ 'ਚ। ਤੇ ਪਿਛਲੇ ਵਲੋਗਾਂ 'ਚ ਜਿੱਦਾਂ ਤੁਸੀਂ ਦੇਖਿਆ ਕਿੱਦਾਂ ਕਿੱਦਾਂ ਅਸੀਂ ਇੱਥੇ ਆਏ, ਦਰਸ਼ਨ ਦੀਦਾਰ ਕੀਤੇ। ਜਿਨ੍ਹਾਂ ਨੇ ਨਹੀਂ ਦੇਖਿਆ ਉਹ ਚੈਨਲ ਤੇ ਜਾ ਕੇ ਦੇਖ ਸਕਦੇ ਹੋ।
सीमित संख्या में जाना है, इसलिए दरबार साहब में आकर के सभी दरबार साहब में हाजिर हों। ਇਧਰ ਜਿੰਨਾ ਚਿਰ ਅੱਗੇ ਦਾ ਪ੍ਰੋਗਰਾਮ ਨਹੀਂ ਕੁਝ ਆਉਂਦਾ, ਓਨਾ ਚਿਰ ਮੈਂ ਸੰਤ ਕੁਲਦੀਪ ਸਿੰਘ ਹੁਣਾਂ ਨੂੰ ਬੇਨਤੀ ਕਰੂੰਗਾ ਵੀ ਸ- ਵਾਹਿਗੁਰੂ ਦਾ ਸਿਮਰਨ ਕਰਾਉਣਗੇ। ਉਸ ਤੋਂ ਬਾਅਦ ਓਨਾ ਚਿਰ ਬਾਹਰ ਦੀ ਵਿਵਸਥਾ ਦੇਖ ਕੇ ਆਪਾਂ ਗੁਰੂ ਚਰਨਾਂ 'ਚ ਅਰਦਾਸ ਕਰਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ
ਨਗਰ ਕੀਰਤਨ ਦੀ ਆਰੰਭਤਾ ਵਾਸਤੇ ਅਰਦਾਸ ਬੇਨਤੀ ਆਰੰਭ ਹੋ ਗਈ ਹੈ ਜੀ। ਆਪ ਜੀ ਵੀ ਸਰਵਣ ਕਰੋ ਤੇ ਅੱਗੇ ਅੱਗੇ ਦਰਸ਼ਨ ਕਰੀ ਚੱਲਿਓ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ, ਧੰਨ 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 ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਮਾਨਕ ਸਵਾਰ ਸੰਤ ਬਾਬਾ ਮਹਿਤਾਬ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਹੈ, ਆਪ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਪ੍ਰਯਾਗਰਾਜ ਦੇ ਮਹਾਕੁੰਭ ਪਰਬ ਤੇ ਅੱਜ ਅਮੱਸਿਆ ਦਾ ਜੋ ਪਾਵਨ ਇਸ਼ਨਾਨ ਹੈ, ਇਸ਼ਨਾਨ ਵਾਸਤੇ ਆਪ ਦੇ ਦਰੋਂ ਕਰੋ ਵਰਸਾਇਆ ਸ੍ਰੀ ਉੱਤਮ ਜੈਤੀ ਅਖਾੜਾ ਨਿਰਮਲ ਸਾਰੇ ਹੀ।
ਓ ਨਿਹਾਲ ਸਤਿ ਸ਼੍ਰੀ ਅਕਾਲ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕੀ ਜੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਜੈ। ਬਾਬਾ ਮਹਿਤਾਬ ਸਿੰਘ ਜੀ ਮਹਾਰਾਜ ਕੀ ਜੈ। ਸਿੰਘ ਜੀ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ
बड़ी जो घटना घटी है उसके शोक में हम कोई बाजे गाजे के साथ नहीं जाना है। सबने सतनाम वाहिगुरु का जाप करते हुए बड़े प्रेम से, शांति से और मर्यादा।
ਨਗਰ ਕੀਰਤਨ ਦੇ ਰੂਪ ਦੇ ਵਿੱਚ ਹੁਣ ਸੰਗਤ ਜਾ ਰਹੀ ਹੈ ਜੀ ਇਸ਼ਨਾਨ ਕਰਨ, ਸ਼ਾਹੀ ਇਸ਼ਨਾਨ ਕਰਨ। ਤੇ ਅੱਗੇ ਪੰਜ ਪਿਆਰੇ ਸਾਹਿਬਾਨ ਤੇ ਪਾਲਕੀ ਸਾਹਿਬ ਤੇ ਪਿੱਛੇ ਮਹਾਂਪੁਰਸ਼ ਸਾਧੂ ਸੰਤ ਸਾਰੇ ਆ ਰਹੇ ਆ ਜੀ। ਤੇ ਸੰਗਤਾਂ ਵੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਇਕੱਠ ਸੀ। ਤੇ ਤੁਸੀਂ ਵੀ ਹੁਣ ਦਰਸ਼ਨ ਕਰੀ ਚੱਲੇ ਜੀ ਨਾਲ ਨਾਲ। ਸ਼੍ਰੀਮੰਤ ਸਾਹਿਬ ਜੀ ਉਹਨਾਂ ਦਾ ਵੀ ਰਥ ਆ ਰਿਹਾ ਆ, ਗੱਡੀ ਆ ਰਹੀ ਹੈ ਜੀ। ਸਭ ਸੰਗਤਾਂ ਵੀ ਦਰਸ਼ਨ ਕਰ ਰਹੀਆਂ ਆ ਜੀ, ਤੁਸੀਂ ਵੀ ਕਰੋ ਜੀ ਦਰਸ਼ਨ। ਹੁਣ ਤ੍ਰਿਵੇਣੀ ਸੰਗਮ ਜਾ ਰਹੀ ਹੈ ਜੀ ਸੰਗਤ ਸਾਰੀ। ਤੇ ਆ ਪੀਪਾ ਪੁਲ ਵਾਲਾ ਰਾਹ ਆ ਜੀ, ਉੱਥੋਂ ਲੰਘ ਰਹੀ ਹੈ ਜੀ ਸੰਗਤ। ਤੇ ਹਨੇਰਾ ਵੀ ਹੋਈ ਜਾਂਦਾ ਹੈ ਜੀ। ਇਹ ਸਮੇਂ ਰੱਖੇ ਹੁੰਦੇ ਆ ਜੀ, ਤੇਰਾਂ ਅਖਾੜੇ ਹੁੰਦੇ ਆ, ਉਹਨਾਂ ਦੇ ਵੱਖ-ਵੱਖ ਸਮੇਂ ਰੱਖੇ ਹੁੰਦੇ ਆ। ਤੇ ਨਿਰਮਲ ਸੰਪਰਦਾ ਦਾ ਸਮਾਂ ਸ਼ਾਮ ਦਾ ਸੀ ਜੀ। ਬੇਅੰਤ ਸੰਗਤਾਂ ਤੇ ਬੇਅੰਤੀ ਮਹਾਂਪੁਰਸ਼ ਆਏ ਹੋਏ ਆ ਜੀ ਇਸ਼ਨਾਨ ਕਰਨ ਵਾਸਤੇ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਜੀ। ਤੇ ਆਪ ਜੀ ਵੀ ਦਰਸ਼ਨ ਕਰੀ ਚੱਲੇ ਜੀ। ਹਨੇਰਾ ਹੋ ਰਿਹਾ ਹੈ ਜੀ ਤੇ ਦੂਰ ਦੂਰ ਤੱਕ ਹੁਣ ਤੁਹਾਨੂੰ ਲਾਈਟਾਂ ਦਿਖਣੀਆਂ ਜੀ। ਉਹ ਦੇਖੋ, ਸਾਰੇ ਦਰਸ਼ਨ ਕਰਿਓ ਜੀ। ਤੇ ਆਹ ਅਸੀਂ ਕੀਤੀ ਹੈ ਜੀ ਇੱਕ ਨਦੀ ਪਾਰ ਤੇ ਆ ਗਏ ਹੈ ਜੀ ਅੱਗੇ ਵਾਲੀ ਸਾਈਡ, ਤ੍ਰਿਵੇਣੀ ਸੰਗਮ ਵਾਲੀ ਸਾਈਡ ਜੀ। ਸਾਈਡਾਂ ਤੇ ਸੰਗਤਾਂ ਵੀ ਬਹੁਤ ਖੜੀਆਂ ਹੁੰਦੀਆਂ ਹੈ ਜੀ ਦਰਸ਼ਨ ਕਰਨ ਵਾਸਤੇ। ਤੇ ਸੰਗਤਾਂ ਨੂੰ ਇਹ ਨਹੀਂ ਹੁੰਦਾ ਕਿ ਕਿਹੜੀ ਜਾਤ ਚੋਂ ਆ, ਕਿਹੜੇ ਧਰਮ ਚੋਂ ਆ ਜਿਹੜੇ ਜਾ ਰਹੇ ਆ ਜੀ ਇਸ਼ਨਾਨ ਕਰਨ। ਉਹਨਾਂ ਨੂੰ ਇਹ ਹੁੰਦਾ ਹੈ ਕਿ ਮਹਾਂਪੁਰਸ਼ ਆਏ ਹੋਏ ਆ, ਸੰਤ ਮਹਾਂਪੁਰਸ਼ ਆਏ ਹੋਏ ਆ, ਉਹਨਾਂ ਦੇ ਦਰਸ਼ਨ ਕਰੀਏ ਤੇ ਉਹਨਾਂ ਦੀਆਂ ਖੁਸ਼ੀਆਂ ਲਈਏ। ਤੇ ਬਹੁਤ ਆਨੰਦ ਆਇਆ ਜੀ। ਤੇ ਆਪ ਜੀ ਵੀ ਵਲੋਗ ਦੇ ਰਾਹੀਂ ਆਨੰਦ ਲਵੋ ਜੀ, ਦਰਸ਼ਨ ਦੀਦਾਰੇ ਕਰੋ ਜੀ।
ਸਰਕਾਰ ਨੇ ਵੀ ਬਹੁਤ ਜ਼ਿਆਦਾ ਜੀ ਪ੍ਰਬੰਧ ਕੀਤਾ ਹੋਇਆ ਹੈ ਜੀ। ਨਿਹੰਗ ਸਿੰਘ ਵੀ ਅੱਗੇ ਜਾ ਰਹੇ ਆ ਜੀ ਘੋੜਿਆਂ ਤੇ ਆਪਣਿਆਂ ਤੇ, ਤੇ ਇਹ ਦਰਸ਼ਨ ਦੀਦਾਰੇ ਕਰਕੇ ਬਹੁਤ ਆਨੰਦ ਆ ਰਿਹਾ ਹੈ ਜੀ। ਮਿੱਟੀ ਜ਼ਿਆਦਾ ਹੋਣ ਕਰਕੇ ਜੀ ਫਿਰ ਪਾਲਕੀ ਸਾਹਿਬ ਅੱਗੇ ਤੱਕ ਨਹੀਂ ਗਈ ਜੀ, ਫਿਰ ਇੱਥੇ ਹੀ ਪਾਲਕੀ ਸਾਹਿਬ ਰੋਕ ਦਿੱਤੀ ਗਈ ਜੀ। ਫਿਰ ਅੱਗੇ ਸੰਗਤਾਂ ਜਿਹੜੀਆਂ ਸੀ ਉਹ ਸਾਰੀਆਂ ਪੈਦਲ ਗਈਆਂ ਜੀ।
ਆ ਦੇਖੋ ਜੀ, ਸਾਈਡਾਂ 'ਤੇ ਕਿੱਦਾਂ ਸੰਗਤਾਂ ਖੜ੍ਹ ਕੇ ਦਰਸ਼ਨ ਦੀਦਾਰੇ ਕਰ ਰਹੀਆਂ ਜੀ ਸੰਤਾਂ ਮਹਾਂਪੁਰਸ਼ਾਂ ਦੇ। ਤੇ ਇਹ ਦੇਖ ਕੇ ਤੇ ਬਹੁਤ ਹੀ ਅੰਦਰ ਨੂੰ ਸਕੂਨ ਮਿਲਿਆ ਜੀ ਕਿ ਇਹ ਨਹੀਂ ਦੇਖਦੇ ਕਿ ਜਾਤ ਪਾਤ ਦਾ ਚੱਕਰ, ਇਹ ਦੇਖਦੇ ਆ ਕਿ ਸੰਤ ਮਹਾਂਪੁਰਸ਼ ਆਏ ਹੋਏ ਆ ਜੀ, ਉਹਨਾਂ ਦੇ ਦਰਸ਼ਨ ਕੀਤੇ ਜਾਣ ਤੇ ਉਹਨਾਂ ਦੀਆਂ ਖੁਸ਼ੀਆਂ ਲਈਆਂ ਜਾਣ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਉਹ ਸਾਹਮਣੇ ਆ ਜੀ ਸੰਗਮ ਘਾਟ, ਤੇ ਉੱਥੇ ਜਾ ਕੇ ਕਰਨਾ ਹੈ ਜੀ ਇਸ਼ਨਾਨ। ਆ ਗਏ ਹਾਂ ਜੀ ਹੁਣ ਅਸੀਂ ਸੰਗਮ ਘਾਟ। ਇੱਥੇ ਹੁਣ ਇਸ਼ਨਾਨ ਕਰਕੇ ਤੇ ਫਿਰ ਅੱਗੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਅਸੀਂ। ਇੱਥੇ ਬੇਅੰਤ ਮਹਾਂਪੁਰਸ਼ਾਂ ਦੇ ਦਰਸ਼ਨ ਹੋ ਜਾਂਦੇ ਆ ਜੀ ਇੱਕੋ ਵਾਰੀ 'ਚ, ਕਿਉਂਕਿ ਜੇ ਆਪਾਂ ਉਹਨਾਂ ਦੇ ਸਥਾਨਾਂ ਵਿਖੇ ਜਾ ਕੇ ਵੀ ਦਰਸ਼ਨ ਕਰੀਏ ਨਾ, ਤੇ ਕਈ ਵਾਰ ਉਹਨਾਂ ਦੇ ਸਾਨੂੰ ਦਰਸ਼ਨ ਨਹੀਂ ਹੁੰਦੇ। ਤੇ ਇੱਥੇ ਦਰਸ਼ਨ ਦੀਦਾਰੇ ਕਰਕੇ ਬਹੁਤ ਆਨੰਦ ਆਇਆ ਜੀ। ਆ ਸ਼੍ਰੀ ਮੰਦਰ ਸਾਹਿਬ ਜੀ ਹੁਣ ਵੀ ਆ ਗਏ ਆ ਜੀ ਇਸ਼ਨਾਨ ਕਰਨ। ਤੇ ਇਸ਼ਨਾਨ ਕਰਕੇ ਜੀ ਬਹੁਤ ਆਨੰਦ ਆਇਆ ਜੀ। ਸ਼ਾਹੀ ਇਸ਼ਨਾਨ ਸੀ ਜੀ ਤੇ ਬਹੁਤ ਹੀ ਸਕੂਨ ਮਿਲਿਆ। ਤੇ ਹੁਣ ਅਸੀਂ ਅਖਾੜੇ ਵੱਲ ਵਾਪਸ ਜਾ ਰਹੇ ਹਾਂ ਜੀ। ਆਹ ਸੰਗਤਾਂ ਪੀਪਾ ਫੁੱਲ ਤਾਣੀ ਜਾ ਰਹੀਆਂ ਹੈ ਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆ ਪਾਲਕੀ ਸਾਹਿਬ ਜੀ ਦੇ ਵੀ ਦਰਸ਼ਨ ਕਰੋ ਜੀ। ਲਓ ਜੀ, ਅਸੀਂ ਹੁਣ ਪਹੁੰਚ ਗਏ ਹਾਂ ਜੀ ਤ੍ਰਿਵੇਣੀ ਸੰਗਮ ਦੇ ਦਰਸ਼ਨ ਕਰਕੇ, ਇਸ਼ਨਾਨ ਕਰਕੇ ਤੇ ਆਪਣੇ ਨਿਰਮਲ ਅਖਾੜੇ ਜੀ। ਆ ਕਰਕੇ ਜੀ ਫਿਰ ਅਰਦਾਸ ਬੇਨਤੀ ਹੋਈ ਜੀ ਸਮਾਪਤੀ ਦੀ, ਤੇ ਸੰਗਤਾਂ ਨੇ ਆ ਕਰਕੇ ਪ੍ਰਸ਼ਾਦਾ ਪਾਣੀ ਛਕਿਆ ਜੀ। ਤੇ ਅਸੀਂ ਕੀਤਾ ਜੀ ਫਿਰ ਆਰਾਮ, ਕਿਉਂਕਿ ਅੰਮ੍ਰਿਤ ਵੇਲੇ ਫਿਰ ਅਸੀਂ ਵਾਪਸੀ ਕਰਨੀ ਸੀ ਜੀ ਆਪਣੇ ਪਿੰਡ ਵੱਲ ਨੂੰ, ਕੁਟੀਆ ਸਾਹਿਬ ਵੱਲ ਨੂੰ। ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਅਸੀਂ ਵੀ ਕੀਤਾ ਜੀ ਆਰਾਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਵਾਪਸੀ ਕਰ ਰਹੇ ਹਾਂ ਜੀ। ਅੰਮ੍ਰਿਤ ਵੇਲੇ ਫਿਰ ਸੰਗਤਾਂ ਨੇ ਤਿਆਰੀ ਕੀਤੀ ਜੀ ਤੇ ਆਹ ਦੇਖੋ ਹੁਣ ਸਾਰੇ ਸੰਗਤਾਂ ਆਪਣੇ ਆਪਣੇ ਕਿੱਟਾਂ ਚੱਕ ਕੇ ਤੇ ਜਾ ਰਹੀਆਂ ਜੀ ਗੱਡੀ ਵੱਲ ਨੂੰ। ਪੰਜ ਵਜੇ ਦੇ ਲਗਭਗ ਅਸੀਂ ਫਿਰ ਚਾਲੇ ਪਾ ਦਿੱਤੇ ਜੀ ਅਖਾੜੇ ਤੋਂ ਪਿੰਡ ਵੱਲ ਨੂੰ। ਤੇ ਸੰਗਤਾਂ ਦੇਖੋ ਜੀ, ਠੰਡ ਬਹੁਤ ਸੀ ਤੇ ਧੁੰਦ ਵੀ ਬਹੁਤ ਜ਼ਿਆਦਾ ਪਈ ਸੀ। ਅੰਮ੍ਰਿਤ ਵੇਲੇ ਫਿਰ ਸਾਨੂੰ ਤੁਰਨਾ ਪਿਆ ਜੀ, ਕਿਉਂਕਿ ਜਿਹੜੀਆਂ ਸੰਗਤਾਂ ਕੁਟੀਆ ਸਾਹਿਬ ਰਹਿ ਰਹੀਆਂ ਸੀ, ਬਾਬਾ ਜੀ ਨੇ ਫਿਰ ਵਾਪਸ ਆਉਣਾ ਸੀ ਜੀ ਉਹਨਾਂ ਨੂੰ ਲੈ ਕੇ। ਆਹ ਦੇਖੋ ਬਹੁਤ ਹੀ ਜ਼ਿਆਦਾ ਧੁੰਦ ਪਈ ਹੋਈ ਹੈ ਜੀ।
ਉਦੋਂ ਇਦਾਂ ਹੀ, ਉਦੋਂ ਤੇਜ਼ ਬਹੁਤ ਤੁਰੇ ਸੀ ਜੀ ਸਾਰੇ ਨੌਜਵਾਨ ਹੀ।
ਤੇ ਸੰਗਤਾਂ ਜਾ ਰਹੀਆਂ ਹੈ ਜੀ ਤੇ ਰਸਤੇ ਵਿੱਚ ਫਿਰ ਸਾਨੂੰ ਮਿਲਣ ਆਏ ਜੀ ਸੱਤਿਆ ਬਾਈ ਆਪਣੇ ਪੁਰਾਣੇ ਦੋਸਤ, ਤੇ ਮਿਲ ਕੇ ਤੇ ਬੜੀ ਖੁਸ਼ੀ ਹੋਈ ਜੀ।
ਇਹ ਹੈ ਸੱਤਿਆ ਬਾਈ।
ਫਿਰ ਅਸੀਂ ਅੱਗੇ ਚਾਲੇ ਪਾ ਤੇ ਜੀ ਤੇ ਨੌ ਕੁ ਵਜੇ ਦੇ ਲਾਗੇ ਭਾਗੇ ਫਿਰ ਅਸੀਂ ਆਪਣੇ ਗੱਡੀ ਕੋਲ ਪਹੁੰਚੇ ਜੀ ਤੇ ਫਿਰ ਗੱਡੀ ਆਪਾਂ ਤੋਰ ਲਈ ਜੀ। ਤੇ ਦੁਪਹਿਰ ਨੂੰ ਫਿਰ ਪ੍ਰਸ਼ਾਦਾ ਛਕਣ ਵਾਸਤੇ ਰੁਕੇ ਤੇ ਸਾਰਾ ਦਿਨ ਸਾਰੀ ਰਾਤ ਗੱਡੀ ਚਲਾਈ ਜੀ ਫਿਰ। ਤੇ ਫਿਰ ਅਸੀਂ ਰਾਤ ਨੂੰ ਪਹੁੰਚੇ ਜੀ ਵਰਿੰਦਾਵਨ, ਉੱਥੇ ਛਕਿਆ ਜੀ ਪ੍ਰਸ਼ਾਦਾ। ਉੱਥੋਂ ਪ੍ਰਸ਼ਾਦਾ ਛਕ ਕੇ ਜੀ ਫਿਰ ਅਸੀਂ ਅੱਗੇ ਵੱਲੋਂ ਚੱਲ ਪਾ ਤੇ ਜੀ। ਅਗਲਾ ਦਿਨ ਹੋਇਆ ਜੀ ਤੇ ਸਭ ਸੰਗਤਾਂ ਨੇ ਫਿਰ ਰਲ ਕਰਕੇ ਜੀ ਜਾਪ ਕੀਤੇ ਜੀ ਨਿਤਨੇਮ ਦੇ।
ਤਿਸ ਤੇ ਭਾਰ ਤਲੈ ਕਵਣ ਜੋਰ,
ਜਾਤ ਰੰਗਾ ਕੇ ਨਾਮ,
ਸਭਨਾ ਲਿਖਿਆ ਆਪਣੀ ਕਲਾਮ।
ਇਹ ਲੇਖਾ ਲਿਖ ਜਾਣੇ ਕੋਇ,
ਲੇਖਾ ਲਿਖਿਆ ਕੇਤਾ ਹੋਏ,
ਕੇਤਾ ਦਾਨ ਸਵਾਲਿਓ ਰੂਪ,
ਕੇਤੀ ਦਾਤ ਜਾਣੈ ਕੌਣ ਕੂਤ।
ਕੇਤਾ ਪਸਾਉ ਏਕੋ ਕਵਾਉ,
ਤਿਸ ਤੇ ਹੋਏ ਲੱਖ ਦਰਿਆਓ,
ਤਿਸ ਤੇ ਹੋਏ ਲੱਖ ਦਰਿਆਓ, ਕੁਦਰਤ ਕਵਣ ਕਹਾ ਵਿਚਾਰ।
ਵਾਰਿਆ ਜਾਵਾਂ।
ਚੰਡੀਗੜ੍ਹ ਆ ਕਰਕੇ ਜੀ ਫਿਰ ਅਸੀਂ ਦਰਸ਼ਨ ਕੀਤੇ ਜੀ ਗੁਰਦੁਆਰਾ ਸਿੰਘ ਸ਼ਹੀਦ ਸੋਹਾਣਾ, ਬਾਬਾ ਹਨੂੰਮਾਨ ਸਿੰਘ ਜੀ ਦਾ ਅਸਥਾਨ ਹੈ ਜੀ ਤੇ ਸਿੰਘਾਂ ਸ਼ਹੀਦਾਂ ਦਾ ਸਥਾਨ ਹੈ ਜੀ। ਤੇ ਦਰਸ਼ਨ ਦੀਦਾਰੇ ਕੀਤੇ ਜੀ, ਤੁਸੀਂ ਵੀ ਕਰੋ ਜੀ ਦਰਸ਼ਨ।
ਦਰਸ਼ਨ ਦੀਦਾਰੇ ਕਰਕੇ ਜੀ ਤੇ ਬਹੁਤ ਹੀ ਜ਼ਿਆਦਾ ਆਨੰਦ ਆਇਆ ਤੇ ਦਰਬਾਰ ਸਾਹਿਬ ਵੀ ਬਹੁਤ ਸੋਹਣਾ ਬਣਿਆ ਸੀ ਜੀ। ਦਰਬਾਰ ਅਸਥਾਨ ਬਹੁਤ ਹੀ ਸੋਹਣੇ ਬਣੇ ਹੋਏ ਸੀ ਜੀ। ਸਭ ਸੰਗਤਾਂ ਨੇ ਦਰਸ਼ਨ ਦੀਦਾਰੇ ਕੀਤੇ। ਦਰਸ਼ਨ ਦੀਦਾਰੇ ਕਰਕੇ ਜੀ ਤੇ ਫਿਰ ਅਸੀਂ ਅੱਗੇ ਪਿੰਡ ਵੱਲ ਨੂੰ ਚਾਲੇ ਪਾ ਦਿੱਤੇ ਆ ਜੀ। ਠੀਕ ਸਵਾ ਕੁ ਛੇ ਦੇ ਲਗਭਗ ਜੀ ਫਿਰ ਅਸੀਂ ਸ਼ਾਮ ਨੂੰ ਪਹੁੰਚੇ ਹਾਂ ਜੀ ਕੁਟੀਆ ਸਾਹਿਬ, ਕਿਉਂਕਿ ਟਾਈਮ ਬਹੁਤ ਲੱਗ ਜਾਂਦਾ ਆ। ਚਾਰ ਸੌ ਸੱਤ ਗੱਡੀ ਆ ਜੀ ਤੇ ਸੰਗਤਾਂ ਕਰਕੇ।
ਜਿਹੜੇ ਤੇਰਾ ਨਾਮ ਜਪਦੇ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ, ਮੈਨੂੰ ਧੂੜ ਬਣਾ ਦੇ ਰੱਬਾ ਉਹਨਾਂ ਦੀ, ਜਿਹੜੇ ਤੇਰਾ ਨਾਮ ਜਪਦੇ। ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ,
ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ,
ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ,
ਆ ਪਹੁੰਚੇ ਦਰਬਾਰ,
ਆ ਪਹੁੰਚੇ ਦਰਬਾਰ।
ਆ ਪਹੁੰਚੇ ਦਰਬਾਰ,
ਆ ਪਹੁੰਚੇ ਦਰਬਾਰ, ਆ ਪਹੁੰਚੇ ਦਰਬਾਰ,
ਆ ਪਹੁੰਚੇ ਦਰਬਾਰ, ਆ ਪਹੁੰਚੇ ਦਰਬਾਰ,
ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ,
ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ,
ਆ ਪਹੁੰਚੇ, ਆ ਪਹੁੰਚੇ ਦਰਬਾਰ ਗੁਰੂ ਜੀ ਤੇਰੇ ਆ ਪਹੁੰਚੇ, ਆ ਪਹੁੰਚੇ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ,
ਆ ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ, ਆ ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ,
ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ,
ਆ ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ, ਆ ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ, ਆ ਦਿਸਦਾ, ਆ ਦਿਸਦਾ ਦਰਬਾਰ ਗੁਰੂ ਜੀ ਤੇਰਾ ਆ ਦਿਸਦਾ।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋਨੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ, ਬੋਲੇ ਸੋ ਨਿਹਾਲ ਬੋਲੇ ਸੋ ਨਿਹਾਲ ਜੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਲਓ ਜੀ, ਪਹੁੰਚ ਗਏ ਜੀ ਫਿਰ ਅਸੀਂ ਕੁਟੀਆ ਸਾਹਿਬ ਤੇ ਸੰਗਤਾਂ ਮਿਲ ਰਹੀਆਂ ਜੀ ਬਾਬਾ ਜੀ ਉਹਨਾਂ ਨੂੰ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਆ ਕਰਕੇ ਜੀ ਫਿਰ ਅਸੀਂ ਮੱਥਾ ਟੇਕਿਆ ਜੀ ਦਰਬਾਰ ਸਾਹਿਬ 'ਚ ਤੇ ਸ਼ੁਕਰਾਨੇ ਦੀ ਅਰਦਾਸ ਕੀਤੀ ਜੀ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਹ ਜੋ ਯਾਤਰਾ ਸੀ ਸਭ ਸੰਗਤਾਂ ਦੀ ਕਰਵਾਈ ਜੀ, ਸੁੱਖ ਸ਼ਾਂਤੀ ਨਾਲ ਗਏ ਅਰਦਾਸ ਬੇਨਤੀ ਕਰਕੇ ਤੇ ਸੁੱਖ ਸ਼ਾਂਤੀ ਨਾਲ ਆਏ ਆ ਜੀ, ਉੱਥੇ ਰਹੇ ਆ ਜੀ। ਸਾਰੀ ਕਿਰਪਾ ਕੀਤੀ ਜੀ ਸਤਿਗੁਰਾਂ ਨੇ। ਆ ਕਰਕੇ ਫਿਰ ਅਰਦਾਸ ਬੇਨਤੀ ਕੀਤੀ ਜੀ। ਤੇ ਹੁਣ ਇਸ ਸਫ਼ਰ ਦੀ, ਇਸ ਪ੍ਰਯਾਗਰਾਜ ਦੇ ਵਲੋਗਾਂ ਦੀ ਇੱਥੇ ਸਮਾਪਤੀ ਹੈ ਜੀ। ਸੋ ਅੱਗੇ ਜਿੱਥੇ ਵੀ ਯਾਤਰਾ ਕਰਾਂਗੇ ਜੀ, ਉੱਥੇ ਦੇ ਤੁਹਾਨੂੰ ਫਿਰ ਦਰਸ਼ਨ ਕਰਾਵਾਂਗੇ ਜੀ। ਇਸੇ ਤਰ੍ਹਾਂ ਹੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਨਾਲ ਜੁੜੇ ਰਹੋ ਜੀ, ਤੇ ਜਿੱਥੇ ਜਿੱਥੇ ਜਾਵਾਂਗੇ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਸ ਵਲੋਗ ਦੀ ਹੁਣ ਇੱਥੇ ਸਮਾਪਤੀ ਹੈ ਜੀ। ਧੰਨਵਾਦ ਜੀ ਸਾਰਿਆਂ ਦਾ ਸਾਡੇ ਵਲੋਗ ਦੇਖਣ ਲਈ। ਇਹ ਵਲੋਗ ਕਿੱਦਾਂ ਦੇ ਲੱਗੇ ਜੀ, ਕਮੈਂਟ 'ਚ ਜ਼ਰੂਰ ਦੱਸਿਓ ਜੀ। ਤੇ ਮਿਲਦੇ ਹਾਂ ਜੀ ਹੁਣ ਅਗਲੇ ਵਲੋਗਾਂ 'ਚ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਵਲੋਗ ਦੇਖਣ ਲਈ।